ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਧੰਨ ਗੁਰੂ ਤੇਗ ਬਹਾਦਰ ਸਿੰਘ ਸਾਹਿਬ ਜੀ ਬਾਰੇ ਗੱਲ ਕਰ ਰਹੇ ਹਾਂ, ਮਹਾਰਾਜ ਜੀ ਬਾਰੇ। ਅਤੇ ਉਹਨਾਂ ਦੀ ਸਾਡੇ 'ਤੇ ਇੰਨੀ ਵੱਡੀ ਰਹਿਮਤ ਹੋਈ ਹੈ, ਕਿਰਪਾ ਹੋਈ ਹੈ ਵਾਹਿਗੁਰੂ ਜੀ। ਸਾਡੇ ਆਪਣੇ ਸਰੀਰ 'ਤੇ ਬਹੁਤ ਵੱਡਾ ਮਤਲਬ ਚਮਤਕਾਰ ਹੋਇਆ। ਚਮਤਕਾਰ ਤਾਂ ਆਪਾਂ ਨਹੀਂ ਕਹਿ ਸਕਦੇ, ਰਹਿਮਤ ਹੋਈ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਦੀ। ਅਤੇ ਇਹ ਆਪਾਂ ਨੂੰ ਰਹਿਮਤ ਹੋਈ ਆ ਪਟਿਆਲੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਤੋਂ। ਅਤੇ ਉੱਥੇ ਵੈਸੇ ਵੀ ਬਚਨ ਨੇਗੇ ਮਹਾਰਾਜ ਜੀ ਦੇ, ਗੁਰੂ ਤੇਗ ਬਹਾਦਰ ਸਿੰਘ ਮਹਾਰਾਜ ਜੀ ਦੇ, ਕਿ ਜਿਹੜਾ ਕਿ ਉਰੇ ਇੱਥੇ ਸਰੋਵਰ ਦੇ ਵਿੱਚ ਹਰ ਪੰਚਮੀ ਨੂੰ ਹਰ ਮਹੀਨੇ ਇਸ਼ਨਾਨ ਕਰਕੇ ਜਾਊਗਾ, ਉਹਨਾਂ ਦਾ ਹਰ ਇੱਕ ਤਰ੍ਹਾਂ ਦਾ ਰੋਗ, ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ ਬਾਡੀ 'ਤੇ ਹੈ ਨਾ, ਦੁੱਖ ਤਕਲੀਫ ਖਤਮ ਹੁੰਦੇ ਨੇ ਵਾਹਿਗੁਰੂ ਜੀ। ਇਹ ਸੱਚੀ ਘਟਨਾ ਸਾਡੇ ਆਪਣੇ ਨਾਲ ਬੀਤੀ ਹੋਈ ਹੈ ਵਾਹਿਗੁਰੂ ਜੀ। ਇਹ ਬਹੁਤ ਸੱਚੀ ਗੱਲ ਹੈਗੀ, ਇੱਥੋਂ ਠੀਕ ਹੁੰਦੀ ਆ, ਹਰ ਇੱਕ ਬਿਮਾਰੀਆਂ ਠੀਕ ਹੁੰਦੀਆਂ ਨੇ। ਆਪਾਂ ਨੂੰ ਇੱਥੇ ਪੰਚਮੀ ਜ਼ਰੂਰ ਇਸ਼ਨਾਨ ਕਰਨੀਆਂ ਚਾਹੀਦੀਆਂ ਨੇ। ਕਈ ਵਾਰ ਕੀ ਹੁੰਦਾ, ਆਪਾਂ ਸੰਗਤਾਂ ਸੋਚ ਲੈਂਦੇ ਹਾਂ ਵੀ ਪਤਾ ਨਹੀਂ ਠੀਕ ਹੋਊਗਾ, ਨਹੀਂ ਹੋਊਗਾ, ਜਾਈਏ ਆਪਾਂ ਇੱਥੇ ਜਾਂ ਨਾ ਜਾਈਏ, ਐਵੇਂ ਸੋਚਦੇ ਰਹਿੰਦੇ ਹਾਂ ਕਿ ਡਾਕਟਰ ਕੋਲ ਜਾਈਏ। ਤੁਸੀਂ ਡਾਕਟਰਾਂ ਦੇ ਨਾਲ ਨਾਲ ਵਾਹਿਗੁਰੂ ਜੀ ਤੁਹਾਨੂੰ ਗੁਰੂ ਘਰ ਉਰੇ ਆ ਕੇ ਹਰ ਮਹੀਨੇ ਪੰਚਮੀ ਨੂੰ ਜ਼ਰੂਰ ਇਸ਼ਨਾਨ ਕਰਨਾ ਚਾਹੀਦਾ ਹੈ ਸ਼ਰਧਾ ਭਾਵਨਾ ਨਾਲ। ਅਤੇ ਸ਼ਰਧਾ ਭਾਵਨਾ ਨਾਲ ਉਰੇ ਇਸ਼ਨਾਨ ਕਰੋਗੇ ਅਤੇ ਫਿਰ ਜੋਤ ਦੇ ਵਿੱਚੋਂ ਘੀ ਵੀ ਲਗਾਓ। ਕਿਤੇ ਕਿਤੇ ਵੀ ਆਪਣੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਤੁਸੀਂ ਉਹਨੂੰ ਘੀ ਵੀ ਲਗਾ ਸਕਦੇ ਹੋ, ਘਰ ਵੀ ਲਿਜਾ ਸਕਦੇ ਹੋ ਡੱਬੀ 'ਚ ਪਾ ਕੇ। ਫਿਰ ਉੱਥੇ ਆਪਾਂ ਘਰ ਵੀ ਲਗਾ ਸਕਦੇ ਹਾਂ, ਜਿੱਥੇ ਵੀ ਆਪਣੇ ਕੋਈ ਦੁੱਖ ਤਕਲੀਫ ਆ, ਤਾਂ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਨੇਗੇ ਅਤੇ ਇੱਥੋਂ ਆਰਾਮ ਆਉਂਦਾ, ਜ਼ਰੂਰ ਪੱਕਾ ਆਰਾਮ ਆਉਂਦਾ ਹਰ ਇੱਕ ਬਿਮਾਰੀ ਨੂੰ। ਅਤੇ ਸਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀ ਵਾਹਿਗੁਰੂ ਜੀ। ਜਿਵੇਂ ਕਿ ਸਾਡੇ ਨਾ ਦਰਦ ਹੁੰਦਾ ਹੁੰਦਾ ਸੀ, ਬਹੁਤ ਬੁਰੀ ਤਰ੍ਹਾਂ ਦਰਦ ਉੱਠਦਾ ਸੀਗਾ, ਇੰਨੀ ਕੁ ਜ਼ਿਆਦਾ ਪੇਨ ਹੁੰਦੀ ਸੀ ਕਿ ਬਰਦਾਸ਼ਤ ਵੀ ਨਹੀਂ ਹੁੰਦੀ ਸੀਗੀ। ਇੱਕ ਵਾਰੀ ਹੋਇਆ, ਦੋ ਵਾਰੀ ਉੱਠਿਆ, ਫਿਰ ਜਿਸ ਤਰ੍ਹਾਂ ਹੀ ਆਪਾਂ ਨੇ ਚੈੱਕਅਪ ਕਰਵਾਇਆ, ਸਕੈਨ ਵਗੈਰਾ ਕਰਾਈ, ਉਹ ਟਰੀਟਮੈਂਟ ਕਰਾਉਂਦੇ ਕਰਾਉਂਦੇ ਵੀ ਦਰਦ ਉੱਠਿਆ ਸਾਡੇ। ਫਿਰ ਉਹ ਉਹਨਾਂ ਦੇ ਰਿਪੋਰਟਾਂ ਦੇ ਵਿੱਚ ਕੀ ਆਇਆ ਕਿ ਸਾਡੇ ਪਿੱਤੇ ਵਿੱਚ ਪੱਥਰੀਆਂ ਨੇਗੀਆਂ, ਪਿੱਤੇ ਦੇ ਵਿੱਚ ਪੱਥਰੀਆਂ ਆਈਆਂ, ਕਾਫੀ ਪੱਥਰੀਆਂ ਆਈਆਂ ਸੀਗੀਆਂ। ਅਤੇ ਡਾਕਟਰਾਂ ਨੇ ਕਿਹਾ ਸੀਗਾ ਕਿ ਤੁਸੀਂ ਵੀ ਤੁਹਾਨੂੰ ਆਪਰੇਸ਼ਨ ਕਰਾਉਣਾ ਪਊਗਾ। ਡਾਕਟਰ ਸਾਹਿਬ ਕਹਿੰਦੇ ਵੀ ਇਹ ਜਲਦੀ ਕਰਾਉਣਾ ਪਊ ਤੁਹਾਨੂੰ ਆਪਰੇਸ਼ਨ, ਪਿੱਤਾ ਕਢਵਾਉਣਾ ਪੈਣਾ ਆ। ਪਰ ਅਸੀਂ ਨਹੀਂ ਰਾਜੀ ਸੀਗੇ ਪਿੱਤਾ ਕਢਵਾਉਣ ਦੇ ਵਿੱਚ, ਆਪਰੇਸ਼ਨ ਕਰਾਉਣ 'ਚ। ਆਪਾਂ ਨੂੰ ਉਸ ਗੁਰੂ ਘਰ 'ਤੇ ਵਿਸ਼ਵਾਸ ਸੀਗਾ। ਅਸੀਂ ਸੋਚ ਵਿਚਾਰਦੇ ਰਹੇ ਕਈ ਦਿਨ ਵੀ ਕਰਵਾਈਏ ਆਪਰੇਸ਼ਨ ਜਾਂ ਫਿਰ ਨਾ ਕਰਵਾਈਏ। ਫਿਰ ਆਪਾਂ ਗੁਰੂ ਘਰ ਆਉਂਦੇ, ਵੈਸੇ ਤਾਂ ਆਉਂਦੇ ਹੀ ਸੀਗੇ, ਫਿਰ ਆਪਾਂ ਪੂਰੀ ਤਰ੍ਹਾਂ ਨਾਲ ਹਰ ਪੰਚਮੀ ਨੂੰ ਉਰੇ ਇਸ਼ਨਾਨ ਕਰਨਾ ਅਤੇ ਗੁਰੂ ਘਰ ਦਾ ਉਰੇ ਆਪਾਂ ਜੋਤ ਦੇ ਵਿੱਚੋਂ ਘੀ ਲਗਾਉਣਾ ਵੀ ਅਤੇ ਲੈ ਕੇ ਵੀ ਜਾਣਾ, ਜਿਵੇਂ ਆਪਾਂ ਡੱਬੀ ਵਿੱਚ ਪਾ ਕੇ ਲਿਜਾ ਸਕਦੇ ਆਂਗੇ। ਫਿਰ ਉਹ ਆਪਾਂ ਪਿੱਤੇ ਵਾਲੀ ਸਾਈਡ, ਆਪਾਂ ਜਿੱਧਰ ਆਪਣਾ ਪਿੱਤਾ ਹੁੰਦਾ, ਉੱਥੇ ਗੁਰੂ ਘਰ 'ਚ ਵੀ ਆਪਾਂ ਗੁਰੂ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਘੀ ਲਗਾਉਂਦੇ ਸੀ, ਘਰ ਆ ਕੇ ਵੀ ਲਗਾਉਂਦੇ ਸੀਗੇ। ਵਾਹਿਗੁਰੂ ਜੀ, ਉਹ ਗੱਲਾਂ ਨੂੰ ਅੱਜ ਹੁਣ ਤੁਸੀਂ ਦੇਖ ਲਓ, 15 ਸਾਲ ਹੋ ਗਏ ਅਤੇ ਮੁੜ ਕੇ ਉਸ ਤੋਂ ਬਾਅਦ ਨਾ ਸਾਡੇ ਦਰਦ ਹੋਇਆ, ਨਾ ਆਪਾਂ ਕੋਈ ਦਵਾਈ ਖਾਧੀ ਪੱਥਰੀਆਂ ਬਾਰੇ, ਨਾ ਆਪਾਂ ਕਿਸੇ ਡਾਕਟਰ ਨੂੰ ਚੈੱਕਅਪ ਵਾਸਤੇ ਗਏ ਆਂਗੇ। ਬਸ ਵਾਹਿਗੁਰੂ ਜੀ ਐਸੀ ਰਹਿਮਤ ਹੋਈ ਆ ਅਤੇ ਅੱਜ ਹੁਣ ਆਪਣੇ ਬਿਲਕੁਲ ਦਰਦ ਨਹੀਂ ਹੁੰਦਾ ਹੈਗਾ, ਬਿਲਕੁਲ ਸਲਾਮਤ ਆ ਬਾਡੀ, ਠੀਕ ਠਾਕ ਆ, ਤੰਦਰੁਸਤ ਹੈਗੀ, ਕੋਈ ਦਰਦ ਨਹੀਂ ਹੁੰਦਾ। ਪਰ ਵਾਹਿਗੁਰੂ ਜੀ, ਆਪਾਂ ਨੂੰ ਜ਼ਰੂਰ ਸ਼ਰਧਾ ਭਾਵਨਾ ਨਾਲ ਆਉਣਾ ਚਾਹੀਦਾ ਆ, ਹਰ ਪੰਚਮੀ ਨੂੰ ਆਉਣਾ ਚਾਹੀਦਾ ਕਿ ਆਪਾਂ ਮਿੱਥ ਕੇ ਨਹੀਂ ਆਉਣਾ ਚਾਹੀਦਾ। ਆਪਾਂ ਖੁੱਲ੍ਹੀਆਂ ਪੰਚਮੀਆਂ ਲਗਾਓ ਜ਼ਰੂਰ। ਜੇ ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ, ਜ਼ਿਆਦਾ ਮਤਲਬ ਅਸੀਂ ਤਾਂ ਹੁਣ ਵੀ ਆਉਂਦੇ ਹਾਂ ਜੀ, ਹਰ ਵਾਰ ਆਉਂਦੇ ਹਾਂ, ਉਦੋਂ ਦੇ ਆਉਂਦੇ ਹਾਂ ਅਸੀਂ ਤਾਂ, ਉਸ ਤੋਂ ਪਹਿਲਾਂ ਦੇ ਵੀ ਆਉਂਦੇ ਹਾਂ, ਇਸ਼ਨਾਨ ਕਰਦੇ ਹਾਂ ਪੰਚਮੀਆਂ ਉਰੇ। ਜੇ ਜ਼ਿਆਦਾ ਨਹੀਂ, ਆਪਾਂ ਨੂੰ ਪੰਜ ਪੰਚਮੀਆਂ ਤਾਂ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਵਾਹਿਗੁਰੂ ਜੀ ਰਹਿਮਤ ਕਰਦੇ ਨੇਗੇ। ਤੁਸੀਂ ਜ਼ਰੂਰ ਉਰੇ ਜੇ ਕਿਸੇ ਵੀ ਭੈਣ ਭਾਈ ਨੂੰ ਦੁੱਖ ਤਕਲੀਫ ਆ, ਸ਼ਰਧਾ ਭਾਵਨਾ ਨਾਲ ਸਰੋਵਰ ਦੇ ਵਿੱਚ ਹਰ ਪੰਚਮੀ ਨੂੰ ਇਸ਼ਨਾਨ ਕਰਕੇ ਜਾਓ, ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ ਅਤੇ ਜੋਤ ਦਾ ਤੁਸੀਂ ਘੀ ਲਗਾ ਵੀ ਸਕਦੇ ਹੋ ਉਰੇ, ਘਰ ਵੀ ਲੈ ਕੇ ਜਾ ਸਕਦੇ ਹੋ। ਉੱਥੇ ਸੇਵਾਦਾਰ ਬਾਈ ਦਿੰਦੇ ਨੇ ਡੱਬੀ 'ਚ ਪਾ ਕੇ, ਡੱਬੀ ਲੈ ਕੇ ਆਓ ਆਪਣੀ ਘਰ ਤੋਂ ਅਤੇ ਆਪਾਂ ਨੂੰ ਜ਼ਰੂਰ ਕਿਰਪਾ ਹੁੰਦੀ ਹੈ, ਆਰਾਮ ਆਉਂਦਾ ਹੈ ਹਰ ਇੱਕ ਬਿਮਾਰੀ ਨੂੰ। ਸਾਡੇ 'ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੰਨੀ ਵੱਡੀ ਕਿਰਪਾ ਕੀਤੀ ਆ, ਰਹਿਮਤ ਕੀਤੀ ਆ, ਅਸੀਂ ਬਿਲਕੁਲ ਅੱਜ ਤੰਦਰੁਸਤ ਹਾਂ। ਕੋਈ ਸਾਨੇ ਦੁਬਾਰਾ ਆਪਰੇਸ਼ਨ ਦਾ ਕੋਈ ਚੱਕਰ ਨਹੀਂ ਪਿਆ, ਨਾ ਸਾਨੇ ਕੋਈ ਦੁਬਾਰਾ ਚੈੱਕਅਪ ਕਰਾਇਆ। ਸਾਡਾ ਪਿੱਤਾ ਵੀ ਠੀਕ ਆ ਅਤੇ ਤੰਦਰੁਸਤ ਵੀ ਆ। ਅੱਜ 15 ਸਾਲ ਹੋ ਚੱਲੇ ਨੇ ਉਹ ਗੱਲਾਂ ਨੂੰ, ਅਸੀਂ ਬਿਲਕੁਲ ਠੀਕ ਠਾਕ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।